ਕੌਡੀ, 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 ਕੌਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਛੋਟੀ ਜਿਹੀ ਅਪੀਲ ਕਰਨ ਲੱਗਾ ਆਂ, ਖਾਸ ਕਰਕੇ ਪਹਿਲਵਾਨਾਂ ਨੂੰ ਤੇ ਕਬੱਡੀ ਖਿਡਾਰੀਆਂ ਨੂੰ, ਕਿਉਂਕਿ ਇਹ ਮੇਰਾ ਆਪਣਾ ਪਰਿਵਾਰ ਆ, ਇਹ ਮੈਨੂੰ ਸਾਰੇ ਹੀ ਆਪਣੇ ਨੇ, ਪਿਆਰੇ ਨੇ। ਕੁਝ ਮੇਰੇ ਉਸਤਾਦਾਂ ਦੀ ਥਾਂ ਨੇ, ਕੁਝ ਮੇਰੇ ਹਮ ਉਮਰ ਨੇ, ਕੁਝ ਮੇਰੇ ਛੋਟੇ ਵੀਰ ਨੇ, ਛੋਟੇ ਭਰਾ ਨੇ। ਸੋ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਵਿੱਚ ਬਹੁਤ ਮਾਰੂ ਹੜ੍ਹ ਆਏ ਹੋਏ ਨੇ ਤੇ ਬਹੁਤ ਵੱਡਾ ਇਲਾਕਾ ਇੱਕ ਇਹਨਾਂ ਦੀ ਮਾਰ ਥੱਲੇ ਆ ਤੇ ਸਾਰਾ ਪੰਜਾਬ ਹੀ ਉਧਰ ਲੱਗਿਆ ਵਾ। ਸਾਰੇ ਕਲਾਕਾਰ ਜਾਂ ਹੋਰ ਜਿੰਨੀਆਂ ਵੀ ਜਮਾਤਾਂ ਨੇ, ਸਭ ਉਧਰ ਮਦਦ ਕਰ ਰਹੀਆਂ ਨੇ ਤੇ ਬਹੁਤ ਪਹਿਲਵਾਨ ਕਬੱਡੀ ਖਿਡਾਰੀ ਇਹੋ ਜਿਹੇ ਨੇ ਜਿਹੜੇ ਮਦਦ ਕਰ ਰਹੇ ਨੇ, ਬਹੁਤ ਇਹੋ ਜਿਹੇ ਨੇ ਜਿਹੜੇ ਨਹੀਂ ਵੀ ਕਰ ਰਹੇ। ਸੋ ਉਹਨਾਂ ਨੂੰ ਅਪੀਲ ਆ ਕਿ ਵੀਰੋ, ਇਹ ਉਹ ਲੋਕ ਨੇ ਜਿਹੜੇ 10-10 ਰੁਪਈਏ ਇਕੱਠੇ ਕਰਕੇ ਖੇਡ ਮੇਲੇ ਕਰਵਾਉਂਦੇ ਆ। ਆਪਾਂ ਨੂੰ ਗੱਡੀਆਂ, ਟਰੈਕਟਰਾਂ ਤੱਕ ਇਹ ਬੰਦੇ ਲੈ ਕੇ ਗਏ ਨੇ, ਆਪਾਂ ਨੂੰ ਵੇਖਣ ਵਾਲੇ ਇਹ ਨੇ, ਆਪਾਂ ਨੂੰ ਚਾਹੁਣ ਵਾਲੇ ਇਹ ਨੇ। ਸੋ ਅੱਜ ਆਪਣਾ ਫਰਜ਼ ਬਣਦਾ ਵੀ ਆਪਾਂ ਵੀ ਇਹਨਾਂ ਦੇ ਨਾਲ ਖਲੋਈਏ। ਜਿਹੜਾ ਜਿੰਨੇ ਜੋਗਾ ਆ, ਓਨੀ ਮਦਦ ਕਰੋ। ਭਾਵੇਂ ਕੋਈ ਆਟੇ ਦਾ ਤੋੜਾ ਦੇ ਕੇ ਆਓ, 10 ਕਿਲੋ ਖੰਡ, ਕਿਲੋ ਪੱਤੀ, ਤੂੜੀ ਦੀ ਪੰਡ ਦਿਓ। ਜੇ ਤੁਸੀਂ ਕਿਸੇ ਵੱਡੀ ਸੰਸਥਾ ਦੇ ਨਾਲ ਨਹੀਂ ਜੁੜੇ, ਤੁਹਾਡੇ ਪਿੰਡਾਂ 'ਚੋਂ ਰਾਸ਼ਨ ਜਾ ਰਿਹਾ ਵਾ, ਉਹਨਾਂ 'ਚ ਆਪਣੀ ਹੈਲਪ ਦਿਓ। ਸਾਰੇ ਅਖਾੜਿਆਂ ਨੂੰ ਵੀ ਬੇਨਤੀ ਆ, ਪੰਜਾਬ ਦੇ ਜਿੰਨੇ ਵੀ ਵੱਡੇ ਅਖਾੜੇ ਨੇ, ਕਿ ਆਪਣੇ ਆਪਣੇ ਲੈਵਲ ਤੇ ਇਸ ਜੋ ਸੰਕਟ ਦੀ ਘੜੀ ਆ, ਇਹਦੇ ਵਿੱਚ ਅੱਜ ਆਪਾਂ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਪਿੰਡਾਂ ਵਾਲਿਆਂ ਨਾਲ, ਆਪਣੇ ਪੰਜਾਬ ਨਾਲ ਖਲੋਈਏ। ਤੇ ਇੱਕ ਛੋਟੀ ਜਿਹੀ ਅਪੀਲ ਹੋਰ ਆ ਵੀ ਤੁਸੀਂ ਜਿੱਥੇ ਵੀ ਜਾਂਦੇ ਜੇ, ਕੋਈ ਵੀ ਮਦਦ ਕਰਦੇ ਜੇ ਜਾਂ
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।